ਅੱਜ ਧੰਨ ਧੰਨ ਬਾਬਾ ਦੀਪ ਸਿੰਘ ਵਿਖੇ ਮੌਜੂਦ ਆ, ਜਿੱਥੇ ਕਿ ਅੱਜ ਆਪਾਂ ਲੋਕਾਂ ਨਾਲ ਵੀ ਗੱਲ ਕਰਾਂਗੇ। chaupehra sahib ਦੇ ਵਿੱਚ ਪਹੁੰਚੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਇੱਥੇ ਮੌਜੂਦ ਨੇ, ਕਿੰਨੇ ਜਿਹੜੇ ਨੇ ਲੋਕ ਇੱਥੇ ਆਏ ਨੇ, ਨਤਮਸਤਕ ਹੋਣ ਆਏ ਨੇ, chaupehra sahib ਦਾ ਪਾਠ ਜਿਹੜਾ ਆ ਕਰਨ ਆਏ ਨੇ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੇ ਕਰਨ। ਆਪਾਂ ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ? ਪਹਿਲਾਂ ਤੋਂ ਆਉਂਦੇ ਸੀ ਕਿ ਹੁਣ ਤੋਂ ਆਏ?
ਨਹੀਂ, ਹੋ ਗਿਆ ਸਾਲ।
ਸਾਲ ਹੋ ਗਿਆ। ਅੱਛਾ, ਵਿਆਹ ਹੁਣੀ ਹੋਇਆ ਤੁਹਾਡਾ?
ਹਾਂਜੀ।
ਓਕੇ।
ਸਾਲ ਹੀ ਹੋ ਗਿਆ ਮਤਲਬ।
ਸਾਲ ਹੀ ਹੋ ਗਿਆ ਮਤਲਬ। ਅੱਛਾ, ਇੱਥੇ ਤੁਹਾਡਾ ਸਹੁਰਾ ਘਰ ਆ?
ਹਾਂਜੀ।
ਅੱਛਾ, ਕਿੰਨੇ ਕੁ ਆਨੰਦ ਆਉਂਦਾ ਇੱਥੇ ਆ ਕੇ?
ਪੁੱਛੋ ਹੀ ਨਾ, ਇਹਦਾ ਅੰਤ ਨਹੀਂ ਹੈ।
ਹੈਂ? ਅੰਤ ਨਹੀਂ ਹੈ। ਕਿੰਨੇ ਕੁ ਖੁਸ਼ੀ ਜਿਹੜੀ ਹੈ ਮਨ ਨੂੰ ਮਿਲਦੀ?
ਬਹੁਤ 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 ਖੁਸ਼ੀ ਹੈ।
ਬਹੁਤ ਖੁਸ਼ੀ ਹੈ। ਅੱਛਾ, ਇੱਕ ਹੁੰਦਾ ਨਾ ਇੱਥੇ ਜਿੰਨੀਆਂ ਵੀ ਮੁਰਾਦਾਂ ਮੰਗੋ ਸਾਰੀਆਂ ਪੂਰੀਆਂ ਹੋ ਜਾਂਦੀਆਂ, ਤੁਹਾਡੀਆਂ ਕਿਹੜੀਆਂ ਕਿਹੜੀਆਂ ਮੁਰਾਦਾਂ ਨੇ ਜਿਹੜੇ ਕਿ ਪੂਰੀਆਂ?
ਨਹੀਂ, ਐਸੇ 'ਚ ਕੋਈ ਮੁਰਾਦ ਨਹੀਂ ਹੈ। ਮੇਰੀ ਪਹਿਲਾਂ ਵੀ ਇੰਟਰਵਿਊ ਹੋਈ ਸੀਗੀ, ਉਹਨਾਂ ਨੇ ਵੀ ਸੇਮ ਸਵਾਲ ਕੀਤਾ ਸੀ ਕਿ ਤੁਹਾਡੀ ਕਿਹੜੀ ਮੁਰਾਦ ਹੈ। ਐਦਾਂ ਕੋਈ ਮੁਰਾਦ ਨਹੀਂ ਹੈ, ਬਸ ਬਾਬਾ ਜੀ ਬੁਲਾਉਂਦੇ ਆ ਤੇ ਅਸੀਂ ਆ ਜਾਂਦੇ ਆ।
ਕਿਆ ਬਾਤ ਹੈ। ਹਰ ਬੁੱਧਵਾਰ ਆਉਂਦੇ ਹੋ?
ਹਰ ਬੁੱਧਵਾਰ।
ਫੈਮਿਲੀ ਨਾਲ ਆਉਂਦੇ ਹੋ ਕਿ ਇਕੱਲੇ ਆਉਂਦੇ ਹੋ?
ਮੇਰੇ ਸਾਸੂ ਮਾਂ ਬੈਠੇ ਹੋਏ ਆ, ਉਹਨਾਂ ਦੇ ਪੱਕੀ ਲੱਗੀ ਹੋਈ ਹੈ ਸੇਵਾ।
ਕਿਹੜੇ ਆ ਤੁਹਾਡੇ? ਉਹ ਵਾਲੇ?
ਹਾਂਜੀ।
ਕਿਆ ਬਾਤ ਹੈ। ਤਾਂ ਤੁਹਾਡੀ ਸੇਵਾ ਕਿਹੜੀ ਲੱਗੀ ਹੋਈ ਹੈ?
ਕਦੀ ਭਾਂਡਿਆਂ ਤੇ ਲੱਗ ਜਾਂਦੀ ਹੈ, ਕਦੀ ਪਾਣੀ ਤੇ, ਕਦੀ ਜੂਠ ਮਾਂਜਣਾ ਹੈ, ਸਭ
ਮਤਲਬ ਜਿਹੜੇ ਬਾਬਾ ਜੀ ਜਿਹੜੇ ਕੰਮ ਹੀ ਲਾ ਦਿੰਦੇ ਉਹ ਸੇਵਾ ਕਰ ਦਿੰਦੇ ਆ।
ਕਰ ਦਿੰਦੇ ਆ। ਹਾਂਜੀ।
ਕਿਆ ਬਾਤ। ਸਾਡੇ ਵਿੱਚ ਇੱਕ ਗਾਇਕ ਵੀ ਮੌਜੂਦ ਨੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਮੈਮ, ਅੱਜ ਇੱਥੇ ਪਹੁੰਚੇ ਹੋ?
ਗੁਰੂ ਦੇ ਦਰਸ਼ਨਾਂ ਲਈ ਆਏ ਆ ਤੇ ਧੰਨ ਧੰਨ ਹੈ ਜੀ। ਤੁਸੀਂ ਬਾਕੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖ ਰਹੇ ਹੋ।
ਬਿਲਕੁਲ।
ਅੱਜ chaupehra sahib ਹੈ ਤੇ chaupehra sahib ਤੇ ਕਿੰਨੀ ਸੰਗਤ ਇਕੱਠੀ ਹੋਈ ਹੈ ਤੇ ਜੋ ਬਾਬਾ ਜੀ ਨੇ ਹੁਕਮ ਸਾਨੂੰ ਲਾਇਆ ਸੇਵਾ ਦੇ ਵਿੱਚ, ਅਸੀਂ ਆਪਣੀ ਸੇਵਾ 'ਚ ਲੱਗੇ ਹੋਏ।
ਕਿਆ ਬਾਤ ਹੈ। ਤੁਸੀਂ ਤੁਹਾਡੇ ਵੱਲੋਂ ਕਿਹੜੀ ਸੇਵਾ ਜਿਹੜੀ ਕੀਤੀ ਗਈ ਹੈ?
ਅਸੀਂ ਸਵੇਰ ਦੇ ਆਏ ਹੋਏ ਹਾਂ ਜੀ। ਚਾਹ ਦਾ ਲੰਗਰ ਸਵੇਰ ਤੋਂ ਚੱਲ ਰਿਹਾ, ਸਮੋਸਿਆਂ ਦਾ ਚੱਲ ਰਿਹਾ ਹੈ, ਨਾਲ ਬਿਸਕੁਟ ਚੱਲ ਰਿਹਾ, ਬਦਾਮਾਂ ਵਾਲਾ ਦੁੱਧ ਚੱਲ ਰਿਹਾ।
ਕਿਆ ਬਾਤ,
ਜਿੰਨੀ ਸੇਵਾ ਪਰਮਾਤਮਾ ਨੇ ਲੈਣੀ ਉਨੀ ਲੈ ਰਹੇ।
ਕਿਆ ਬਾਤ ਹੈ। ਸਵੇਰ ਦੇ ਆਏ ਹੋਏ ਹੋ?
ਬਿਲਕੁਲ ਜੀ। ਸਵੇਰ।
ਹਰ ਬੁੱਧਵਾਰ ਆਉਂਦੇ ਹੋ ਕਿ ਪਹਿਲੀ ਵਾਰ ਆਏ ਹੋ ਅੱਜ?
ਹਾਂ, ਬੁੱਧਵਾਰ ਚੁਪਹਿਰੇ ਤੇ ਆਉਂਦੇ ਹਾਂ, ਅਕਸਰ ਅਸੀਂ ਆਉਂਦੇ ਹੀ ਰਹਿੰਦੇ ਹਾਂ।
ਮੈਮ, ਫੈਮਿਲੀ ਨਾਲ ਆਏ ਹੋ ਕਿ ਇਕੱਲੇ ਆਏ ਹੋ?
ਮੇਰੀ ਪੂਰੀ ਫੈਮਿਲੀ ਹੈ ਜੀ। ਮੇਰੇ ਵੱਡੇ ਬ੍ਰਦਰ ਹੈ, ਮੇਰੇ ਭਾਬੀ ਜੀ ਹੈ, ਮੇਰਾ ਛੋਟਾ ਬ੍ਰਦਰ ਹੈ।
ਕਿਆ ਬਾਤ, ਕਿਆ ਬਾਤ ਹੈ, ਕਿਆ
ਮਾਤਾ ਜੀ ਹੁਣੀ ਪਾਠ ਕਰ ਰਹੇ ਨੇ।
ਹਾਂ, okay, thank you. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਟਾਈਮ ਤੋਂ ਬਾਅਦ ਸੇਵਾ ਕਰ ਰਹੇ ਹੋ?
ਅਸੀਂ ਵੀ ਸਵੇਰ ਦੇ ਹੀ ਆਏ ਹੋਏ ਹਾਂ।
ਸਵੇਰ ਦੇ ਹਰ ਬੁੱਧਵਾਰ ਆਉਂਦੇ ਹੋ ਤੁਸੀਂ ਵੀ?
ਨਹੀਂ, ਹਰ ਬੁੱਧਵਾਰ ਕਦੇ ਚੱਕਰ ਲੱਗ ਜਾਂਦਾ, ਐਤਵਾਰ ਦੇ ਐਤਵਾਰ ਤਾਂ ਆਈਦਾ।
ਐਤਵਾਰ ਦੇ ਐਤਵਾਰ ਆਉਂਦੇ ਹੋ।
ਸੰਡੇ ਨੂੰ, ਹਾਂਜੀ।
ਤੇ ਕਿਸ ਤਰੀਕੇ ਦਾ ਮਤਲਬ ਕਿ ਫੀਲ ਹੁੰਦਾ ਸੇਵਾ ਕਰਕੇ ਇੱਥੇ ਆ ਕੇ?
ਬਹੁਤ ਜੀ ਬਹੁਤ ਸੇਵਾ ਕਰਕੇ ਤਾਂ ਬਸ ਐ ਲੱਗਦਾ ਜਿਵੇਂ ਹਲਕੇ ਫੁਲਕੇ ਹੋਏ ਪਏ ਆ ਜੀ, ਇਸ ਤੋਂ ਉੱਤੇ ਕੁਝ ਨਹੀਂ ਹੈਗਾ।
ਅੱਛਾ, ਇੱਕ ਕਹਿੰਦੇ ਨਾ ਇੱਥੇ ਜਿੰਨੇ ਵੀ ਦੁੱਖ ਲੈ ਕੇ ਆਉਂਦੇ ਨੇ ਪਰ ਸੁੱਖ ਦੀ ਪ੍ਰਾਪਤੀ ਜਿਹੜੀ ਹੈ ਜੈ ਲੈ ਕੇ ਜਾਂਦੇ ਨੇ, ਕਿੰਨੇ ਕੁ ਗੱਲ ਸੱਚ?
ਬਿਲਕੁਲ ਸੱਚ ਹੈ। ਇੱਥੇ ਬਸ ਆਪਣੇ ਕੋਈ ਵੀ ਮੁਰਾਦ ਲੈ ਕੇ ਆਓ, ਪੂਰੀ ਹੁੰਦੀ ਹੈ।
ਤੁਹਾਡੀਆਂ ਕਿਹੜੀਆਂ ਮੁਰਾਦਾਂ ਨੇ ਜਿੱਥੇ ਕਿ ਜਿਹੜੇ ਕਿ ਇੱਥੇ ਆ ਕੇ ਨਤਮਸਤਕ ਹੋਏ ਤਾਂ ਪੂਰੀਆਂ ਹੁੰਦੀਆਂ?
ਹਰ ਇੱਕ ਹੀ ਹੋਈ ਹੈ। ਬੱਚੇ ਅੱਛੇ ਪੜ੍ਹ ਪੁੜ ਰਹੇ ਨੇ, ਸਭ ਘਰ ਦੇ ਵਿੱਚ ਜੋ ਖੁਸ਼ੀ ਹੈ ਹਨਾ, ਸਭ ਇਹਨਾਂ ਦੀ ਦੇਣ ਹੈ ਬਾਬਾ ਜੀ ਦੀ।
ਕਿਆ ਬਾਤ ਹੈ। ਮਤਲਬ ਇੱਥੇ ਆ ਕੇ ਪੂਰਾ ਬੰਦਾ ਮਤਲਬ ਐਂ ਕਹਿ ਸਕਦੇ ਕਿ ਸਵਰਗ ਦੇ ਨਜ਼ਾਰੇ ਲੈ।
ਹਾਂਜੀ, ਇੱਥੇ ਆ ਕੇ ਨਾ ਅਸੀਂ ਬਾਕੀ ਸਭ ਕੁਝ ਭੁੱਲ ਹੀ ਜਾਂਦੇ ਹਾਂ, ਦੁੱਖ ਵਗੈਰਾ, ਆਪਣੇ ਘਰ ਦੇ ਝੰਜਟ। ਇੱਥੇ ਆ ਕੇ ਐਂ ਲੱਗਦਾ ਜਿਵੇਂ ਬਹੁਤ ਸ਼ਾਂਤੀ ਹੈ, ਬਹੁਤ ਜ਼ਿਆਦਾ।
ਸਵਰਗ ਆਹੀ ਹੁੰਦਾ ਜੀ, ਹੋਰ ਉੱਪਰ ਕੋਈ ਸਵਰਗ ਨਹੀਂਗਾ, ਆਹੀ ਸਵਰਗ,
ਬਿਲਕੁਲ, ਕਹਿੰਦੇ ਉੱਪਰ ਕਿਹਨੇ ਦੇਖਿਆ, ਥੱਲੇ ਹੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੁੜਾਈ।
ਆਹੀ ਸਵਰਗ।
ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਆਪਾਂ ਹੁਣ ਟਰਾਈ ਕਰੀਏ ਕਿ ਹਰ ਬੁੱਧਵਾਰ ਅਸੀਂ ਆਈਏ। ਇੰਨਾ ਮਤਲਬ ਮਜ਼ਾ, ਮਤਲਬ ਇੰਨਾ ਇੱਥੇ ਸ਼ਾਂਤੀ ਹੈ ਨਾ ਵੀ ਸਾਨੂੰ ਪਰਮਾਤਮਾ ਹਰ ਬੁੱਧਵਾਰ ਇੱਥੇ ਬੁਲਾਉਣ, ਹੈ ਨਾ, ਅਸੀਂ ਆਈਏ ਚੁਪਹਿਰੇ ਤੇ।
ਸੋ ਆਪਾਂ ਗੱਲ ਵੀ ਜ਼ਰੂਰ ਕਰਾਵਾਂਗੇ ਸਾਰੀ ਸੰਗਤ ਨਾਲ। ਭਾਜੀ, ਸਭ ਤੋਂ ਪਹਿਲਾਂ waheguru ਜੀ ਦਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਮੈਨੂੰ ਹੋ ਗਏ ਜੀ 1.5 2 ਸਾਲ ਹੋ ਗਏ ਜੀ ਆਉਂਦੇ ਨੂੰ ਇੱਥੇ। ਮਤਲਬ ਇੱਥੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗਦੇ ਆ ਜੀ। ਆਪਣੀ ਜਿਹੜੀ ਮਨੋਕਾਮਨਾ ਸੰਗਤ ਲੈ ਕੇ ਆਉਂਦੀ ਹੈ, ਉਹ ਹਰ ਕਿਸੇ ਦੀ ਪੂਰੀ ਹੁੰਦੀ ਹੈ ਜੀ। ਮਤਲਬ ਇੱਥੇ ਲੋਕਾਂ ਦੇ ਰੋਗ ਤੱਕ ਠੀਕ ਹੁੰਦੇ ਆ ਜੀ। ਆਪਾਂ ਬਾਣੀ ਪੜ੍ਹਦੇ ਆ, ਪਾਠ ਕਰਦੇ ਆ, ਉਹਦੇ 'ਚ ਇੰਨੀ ਕੁ ਸ਼ਕਤੀ ਹੈ ਜੀ ਕਿ ਲੋਕਾਂ ਦੇ ਦੁੱਖ ਦਰਦ ਹਰ ਚੀਜ਼, ਹਰ ਮਨੋਕਾਮਨਾ, ਹਰ ਚੀਜ਼ ਦੂਰ ਹੁੰਦੀ ਹੈ ਜੀ।
ਕਿਹੜੀਆਂ ਮਨੋਕਾਮਨਾ ਨੇ ਜਿਹੜੀ ਕਿ ਤੁਹਾਡੇ ਇੱਥੇ ਆ ਕੇ ਪੂਰੀ ਹੋਈਆਂ?
ਬਹੁਤ ਨੇ ਜੀ, ਮਤਲਬ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ, ਕੰਮ ਕਾਜ ਵਾਧੇ ਮਿਲਦੇ ਜੀ। ਘਰੇ ਬੈਠੇ ਮਤਲਬ ਸਮਝ ਲਓ ਮਾਇਆ ਤਾਂ ਘਰੇ ਚੱਲ ਕੇ ਆਉਂਦੀ ਹੈ ਜੀ।
ਤਾਂ ਹਰ ਬੁੱਧਵਾਰ ਆਉਂਦੇ ਹੋ ਕਿ ਐਤਕੀ ਹੀ ਆਏ ਹੋ?
ਨਹੀਂ, ਮੈਨੂੰ ਤੇ ਤੀਸਰੀ ਵਾਰ ਹੋ ਗਿਆ।
ਤੀਸਰੀ ਵਾਰ ਆਏ। ਕਿੰਨਾ ਕੁ ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ?
ਬਹੁਤ ਜ਼ਿਆਦਾ ਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੋ ਕਿ ਇੱਥੇ ਆ ਕੇ ਪੂਰੀਆਂ ਹੋਈਆਂ ਨੇ, ਕਿਹੜੀਆਂ ਮੁਰਾਦਾਂ ਨੇ?
Waheguru ਦੇ ਸਭ ਕੁਝ ਹੀ ਪੂਰਾ ਹੋ ਜਾਂਦਾ ਜੀ, ਕੋਈ ਘਾਟ ਹੀ ਹੈ ਨਹੀਂ ਬਾਬੇ ਦੀ ਮਿਹਰ ਨਾਲ ਬਸ।
ਤੇ ਹੋਰ ਵੀ ਆਪਾਂ ਗੱਲ ਕਰਾਂਗੇ। ਮਾਤਾ, ਸਤਿ ਸ਼੍ਰੀ ਅਕਾਲ ਜੀ। ਇੱਥੇ ਪਹੁੰਚੇ ਹੋਏ, ਦੱਸੋਗੇ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
ਹਾਂਜੀ, ਜਦੋਂ waheguru ਜੀ ਬੁਲਾਉਂਦੇ ਆ, ਉਦੋਂ ਆ ਜਾਂਦੇ ਆ ਜੀ।
ਕਿੰਨਾ ਸਮੇਂ ਤੋਂ ਇੱਥੇ ਲਗਭਗ ਆ ਰਹੇ ਹੋ?
ਕਾਫੀ ਟਾਈਮ ਤੋਂ ਆ ਰਿਹਾ ਜੀ।
ਸੇਵਾ ਵੀ ਕਰਦੇ ਹੋ?
ਹਾਂਜੀ, waheguru.
ਠੀਕ ਹੈ। ਕਿੰਨੇ ਵਜੇ ਆਏ ਹੋ ਤੇ ਕਿੰਨੇ ਵਜੇ ਜਾਓਗੇ?
ਅਸੀਂ 12 ਵਜੇ ਆਏ ਹਾਂ ਜੀ।
ਤੇ ਕਿੰਨੇ ਵਜੇ ਜਾਓਗੇ?
ਸਮਾਪਤੀ ਤੇ।
ਸਮਾਪਤੀ ਤੇ ਜਾਓਗੇ।
ਹਾਂਜੀ ਹਾਂਜੀ।
ਕਿਹੜੀਆਂ ਮੁਰਾਦਾਂ ਨੇ ਜੋ ਕਿ ਇੱਥੇ ਆ ਕੇ ਪੂਰੀਆਂ ਹੋਈਆਂ ਨੇ?
ਸਭ ਮੁਰਾਦਾਂ ਪੂਰਾ ਹੀ, ਜੋ ਮੰਗਦੇ ਆ ਸੋ ਹੀ ਮਿਲਦਾ ਜੀ।
ਅੱਛਾ, ਇੱਥੇ ਕਹਿੰਦੇ ਦੁੱਖ ਜਿਹੜੇ ਉਹ ਵੀ ਹੁੰਦੇ, ਰੋਗ ਵੀ ਜਿਹੜੇ ਹੁੰਦੇ ਦੂਰ ਹੋ ਜਾਂਦੇ।
ਸਭ ਦੁੱਖ ਦੂਰ ਹੁੰਦੇ ਆ ਜੀ, ਬਹੁਤ ਜੋ ਮਨ ਦੀ ਤਮੰਨਾ ਹੁੰਦੀ ਪੂਰੀ ਹੁੰਦੀ ਹੈ ਜੀ।
ਜੀ।
ਹਾਂਜੀ, ਬਹੁਤ।
ਆਪਾਂ ਹੋਰ ਵੀ ਦੇਖ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਲੋਕ ਇੱਥੇ ਮੌਜੂਦ ਨੇ। ਸੋ ਸਾਰੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਛੋਟੇ ਬੱਚੇ ਤੋਂ ਲੈ ਕੇ ਵੱਡੇ ਵੱਡੇ ਬਜ਼ੁਰਗਾਂ ਤੱਕ ਵੀ ਇੱਥੇ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ।
ਭਾਜੀ, ਦੱਸੋਗੇ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
ਇੱਥੇ ਤਾਂ ਵੈਸੇ ਮੈਂ 2 ਸਾਲ ਤੋਂ ਹੀ ਆ ਰਿਹਾ, ਪਿਛਲੇ ਸਾਲ ਦਾ ਹੀ ਆ ਰਿਹਾ।
ਕਿੰਨੇ ਕੁ ਇੱਥੇ ਆ ਕੇ ਮਨ ਨੂੰ ਸ਼ਾਂਤੀ ਮਿਲਦੀ?
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਜੀ। ਸਭ ਬੰਦਾ ਘਰ ਦੇ ਕੁਝ ਸਭ ਕੁਝ ਭੁੱਲ ਜਾਂਦਾ ਬੰਦਾ ਇੱਥੇ ਆ ਕੇ।
ਜੀ, ਇੱਕ ਹੁੰਦਾ ਨਾ ਦਿਲ ਦੇ ਵਿੱਚ ਕੋਈ ਇੱਛਾ ਰੱਖਦੇ ਹੋ ਤੇ ਬਾਬਾ ਦੀਪ ਸਿੰਘ ਜੀ ਦੇ ਨਤਮਸਤਕ ਹੁੰਦੇ ਨੇ ਤੇ ਇੱਥੇ ਜਿਹੜੀ ਉਹ ਪੂਰੀਆਂ ਹੋ ਜਾਂਦੀਆਂ, ਗੱਲ ਕਿੰਨੇ ਕੁ ਸੱਚ ਹੈ?
ਬਸ ਇੱਛਾ ਤਾਂ ਜਿਹੜਾ ਵੀ ਇੱਥੇ ਆਊਗਾ ਦਰ ਤੇ ਕੋਈ ਵੀ waheguru ਉਹਦੀ ਇੱਛਾ ਤਾਂ ਪੂਰੀ ਹੋਊਗੀ ਹੋਊਗੀ।
ਤੁਹਾਡੀ ਕਿਹੜੀਆਂ ਇੱਛਾ ਨੇ ਜੋ ਪੂਰੀਆਂ ਹੋਈਆਂ ਨੇ?
ਬਸ ਇੱਛਾ ਇੱਕ ਦੋ ਇੱਛਾ ਮੇਰੀਆਂ ਸਾਡੀ ਪੂਰੀਆਂ ਹੋ ਗਈਆਂ ਕਿ ਮੇਰੇ ਮਿਸੇਜ ਇੱਥੇ ਆਉਂਦੇ ਸੀਗੇ, ਉਹ ਉੱਥੇ ਜਾਂਦੇ ਸੀਗੇ ਜਿਹੜੇ ਅੰਮ੍ਰਿਤਸਰ ਚ।
ਜੀ।
ਹੁਣ ਉਹ ਅਸੀਂ ਇੱਥੇ ਨੇੜੇ ਕਰਕੇ ਅਸੀਂ ਇੱਥੇ ਵੀ ਆ ਜਾਂਦੇ ਹਾਂ।
ਹਾਂ
ਉਹਦਾ ਇੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ।
ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੀ ਇੱਥੇ ਜੁੜ ਗਏ ਹੋ ਹੈਂ? ਹਰ ਬੁੱਧਵਾਰ ਆਉਂਦੇ ਹੋ?
ਨਹੀਂ, ਵਿੱਚ ਇੱਧਰ ਕਦੇ ਗੇੜਾ ਲੱਗ ਜਾਵੇ ਫਿਰ ਜ਼ਰੂਰ ਇੱਧਰ ਨੂੰ ਹੋ ਕੇ ਜਾਂਦੇ ਹਾਂ।
ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ?
ਇੱਥੇ ਕਾਫੀ ਸਮਾਂ ਹੋ ਗਿਆ ਜੀ।
ਕਾਫੀ ਸਮਾਂ ਹੋ ਗਿਆ।
ਕਿੰਨੇ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਆ?
ਕਾਫੀ ਸਾਲ ਹੋ ਗਏ। ਇੱਥੇ ਆ ਕੇ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀ ਹੋਈਆਂ ਨੇ ਤੁਹਾਡੀਆਂ?
ਇਹ ਮਹਾਰਾਜ ਝੋਲੀਆਂ ਭਰਦੇ ਆ। ਅਗਰ ਅੰਦਰ ਨਹੀਂ ਟਾਈਮ ਜਾਣ ਦਾ, ਕਿਸੇ ਬਾਹਰ ਵੀ ਅਰਦਾਸ ਸੁਣਦੇ ਆ। ਅਗਰ ਬਾਹਰ ਵੀ ਅਰਦਾਸ ਹੋ ਕੇ ਕਰੇ ਨਾ ਸੱਚੇ ਮਨ ਦੇ ਨਾਲ, ਮੁਰਾਦਾਂ ਤਾਂ ਇੰਨੀ ਸੰਗਤ ਦੇਖੋ, ਜਦ ਦਾ ਮੈਂ ਆ ਰਿਹਾ ਇੰਨੀ ਸੰਗਤ ਨਹੀਂ ਹੁੰਦੀ ਸੀ, ਸਿਰਫ ਅੰਦਰ ਹੀ ਬੈਠਦੇ ਸੀਗੇ, ਅੰਦਰ ਹੀ ਹੁੰਦਾ ਸੀ। ਉਹ ਇੰਨੀ ਦੇਖੋ, ਇੰਨੀ ਬਾਬਾ ਜੀ ਪਰਿਵਾਰ ਇੰਨਾ ਵੱਧ ਗਿਆ, ਇੰਨਾ ਪਰਿਵਾਰ ਵੱਧ ਗਿਆ। ਦੇਖੋ ਸੜਕਾਂ ਤੇ ਜਾਮ ਲੱਗੇ ਪਏ ਆ ਔਰ ਸੰਗਤਾਂ ਆਪਣਾ ਪਾਠ ਦੇ ਵਿੱਚ ਮਗਨ ਹੈਗੀਆਂ। ਦੇਖੋ ਇੰਨਾ ਕੁਝ ਹੋ ਰਿਹਾ, ਇਹ ਸਭ ਬਾਬਾ ਜੀ ਦੀ ਕਿਰਪਾ, ਆਪ ਹੀ ਕਰਾ ਰਹੇ।
ਬਿਲਕੁਲ।
ਜਿਹਦੇ ਮੁਰਾਦਾਂ ਪੂਰੀਆਂ ਹੁੰਦੀਆਂ, ਉਹ 10 ਬੰਦੇ ਹੋਰ ਲੈ ਕੇ ਆਉਂਦਾ ਜੀ।
ਬਿਲਕੁਲ ਬਿਲਕੁਲ।
ਇਹ ਦਰ ਤੇ
ਤੁਹਾਡੀਆਂ ਕਿੰਨੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ?
ਬਸ ਜੋ ਮੰਗਦੇ ਆ ਮਿਲ ਜਾਂਦਾ।
ਕਿੰਨੇ ਟਾਈਮ ਤੋਂ ਜੁੜੇ ਹੋਏ?
ਜ਼ਿਆਦਾ ਕਰਕੇ ਮੈਂ ਆਲਮਗੀਰ ਸਾਹਿਬ ਹੁੰਨੀ ਆ ਸੇਵਾ ਤੇ, ਤੇ ਹੁਣ ਮੈਂ ਜ਼ਿਆਦਾ ਥੋੜੇ 4-5 ਮਹੀਨੇ ਤੋਂ ਮੈਂ ਬਾਪੂ ਜੀ ਦੇ ਗੁਰਦੁਆਰੇ ਆਉਂਦੀ ਆ। ਇੱਥੇ ਬਹੁਤ ਵਧੀਆ ਲੱਗਦਾ, ਮਨੋਕਾਮਨਾ ਪੂਰੀ ਹੁੰਦੀ ਹੈ ਮਾਲਕ ਤੇ ਘਰੇ ਬਹੁਤ ਸੰਗਤ ਦੇ ਦਰਸ਼ਨ ਕਰਕੇ ਬਹੁਤ ਵਧੀਆ ਹੁੰਦਾ।
ਜੀ, ਤੁਸੀਂ ਇੱਥੇ ਆਉਂਦੇ ਹੋ, ਕਿੰਨੇ ਕੁ ਮਨ ਨੂੰ ਜਿਹੜਾ ਸ਼ਾਂਤੀ ਮਿਲਦੀ ਹੈ?
ਬਹੁਤ ਮਿਲਦੀ ਹੈ ਜੀ, ਮੇਰੇ ਮਨ ਨੂੰ ਤਾਂ ਬਹੁਤ ਮਿਲਦੀ ਹੈ।
ਕਿੰਨੇ ਦੁੱਖ ਆ ਜੋ ਕਿ ਇੱਥੇ ਆ ਕੇ ਸਾਰੇ ਦੁੱਖ ਜਿਹੜੇ ਨੇ ਸੁੱਖਾਂ ਦੇ ਵਿੱਚ ਬਦਲ ਗਏ।
ਭੁੱਲ ਜਾਂਦੀ ਆ ਮੈਂ, ਸਾਰਾ ਕੁਝ ਭੁੱਲ ਜਾਂਦੀ ਹਾਂ ਇੱਥੇ ਆ ਕੇ।
ਹਾਂ, ਕਿਹੜੀ ਕਿਹੜੀ ਮੁਰਾਦਾਂ ਨੇ ਜਿਹੜੀ ਕਿ ਇੱਥੇ ਆ ਕੇ ਪੂਰੀ ਹੋਈਆਂ?
ਹਾਂ, ਮੇਰੇ ਬੇਟੇ ਸੀਗੇ, ਕੰਮ ਕਾਰ ਥੋੜਾ ਜਿਹਾ ਹੋਇਆ ਸੀਗਾ, ਕੋਈ ਸਾਡੇ ਨਾਲ ਲੜਾਈ ਝਗੜਾ ਹੋਇਆ ਸੀ ਥੋੜਾ ਜਿਹਾ, ਉਹ ਮਾਲਕ ਨੇ ਮੇਰਾ ਦੂਰ ਕੀਤਾ।
ਕਿਆ ਬਾਤ, ਤੇ ਇੱਥੇ ਆ ਕੇ ਪੂਰੀ ਹੋ ਗਈ।
ਹਾਂ, ਇੱਥੇ ਪੂਰੀ ਹੁੰਦੀ ਮੈਨੂੰ।
ਕਿਆ ਬਾਤ ਹੈ। ਅੱਛਾ, ਸੇਵਾ ਵੀ ਕਰਦੇ ਹੋ, ਕਿਸ ਤਰੀਕੇ ਦੀ ਸੇਵਾ ਹੈ ਜੋ ਕਿ ਇੱਥੇ ਕਰਦੇ ਹੋ?
ਮੈਂ ਪ੍ਰਸ਼ਾਦਿਆਂ ਦੀ ਹੋਏ, ਮਾਲਕ ਨੇ, ਬਾਪੂ ਜੀ ਨੇ ਜੋ ਵੀ ਮੈਨੂੰ, ਮੈਂ ਤਾਂ ਕਰਨ ਵਾਲੀ ਕੌਣ ਆ, ਖੁਦ ਉਹ ਕਰਾਉਣ ਵਾਲੇ ਨੇ।
ਉਹ ਇੱਥੇ ਤੁਸੀਂ ਦੇਖ ਸਕਦੇ ਹੋ ਬੀਬੀਆਂ ਨੇ ਜੋ ਕਿ ਮਤਲਬ ਕਿ ਸੇਵਾ ਕਰ ਰਹੇ ਨੇ ਬਾਬੇ ਦੇ ਘਰ। ਸਭ ਤੋਂ ਪਹਿਲਾਂ waheguru ਜੀ ਦਾ ਖਾਲਸਾ,
ਸਾ waheguru ਜੀ ਕੀ ਫਤਿਹ।
ਅੱਜ ਇਹ ਦੱਸੋ, ਇੱਥੇ ਸੇਵਾ ਕਰ ਰਹੇ ਹੋ, ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ?
ਹਾਂਜੀ,
ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ ਨੂੰ?
ਸਾਨੂੰ ਹੁਣ 2 ਘੰਟੇ।
2 ਘੰਟੇ।
ਹਾਂਜੀ ਹਾਂਜੀ,
ਹਰ ਬੁੱਧਵਾਰ ਆਉਂਦੇ ਹੋ? ਅੱਜ ਕਿੰਨੇ ਮਨ ਨੂੰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ?
ਬਹੁਤ ਜ਼ਿਆਦੀ ਐ ਮਾਲੋ ਮਾਲ ਮਨ ਹੋ ਜਾਂਦਾ।
ਅੱਛਾ, ਘਰੇ ਕੋਈ ਕੰਮ ਕਰਦੇ ਹੋ ਤੇ ਇੱਥੇ ਆ ਕੇ ਸੇਵਾ ਕਰ ਰਹੇ ਹੋ, ਇੰਨਾ ਆਨੰਦ ਆਉਂਦਾ ਹੈ?
ਨਾ, ਕੁਝ ਨਹੀਂ ਕਰਦੇ। ਹਾਂਜੀ, ਬਹੁਤ ਜ਼ਿਆਦਾ।
ਕਿਆ
ਹਾਂ, ਬੱਚੇ ਘਰ ਕਰਦੀਆਂ, ਨੋਹਾਂ ਕਰਿੰਦੀਆਂ ਕੰਮ ਦੀਆਂ, ਮੈਂ ਨਹੀਂ ਕਰਦੀ ਨਾ।
ਹਾਂ, ਕਰਦੇ ਨਹੀਂ, ਪਰ ਇੱਥੇ ਆ ਕੇ ਸੰਗਤ ਦਾ ਤਾਂ ਝੂਠੇ ਬਰਤਨ ਧੋ ਰਹੇ, ਸੇਵਾ ਕਰ ਰਹੇ, ਇਹ ਸੇਵਾ ਕਰਨ ਦਾ ਮੌਕਾ ਕਿੱਦਾਂ ਆਇਆ?
ਉਹਦੀ ਕਿਰਪਾ ਬਾਬੇ ਦੀ, ਖੰਡੇ ਵਾਲੇ ਦੀ।
ਜੀ, ਕਿਆ ਬਾਤ ਹੈ।
ਹਾਂ, ਸਾਡੀ ਮੇਰੀ ਹੈਗੀ ਆ 70 ਤੋਂ 72, 70, 73।
ਕਿੰਨੀ ਉਮਰ ਹੋਣੀ ਹੈ ਬੀਬੀ ਤੁਹਾਡੀ? 72 ਸਾਲ ਆ। ਕਿਆ ਬਾਤ ਹੈ। ਹਰ ਬੁੱਧਵਾਰ ਆਉਂਦੇ ਹੋ ਇੱਥੇ, ਇਸੇ ਤਰੀਕੇ ਦੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਚੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਸੇਵਾ ਕਰਦੇ?
ਹੋ ਗਏ 2-3 ਮਹੀਨੇ ਜੀ।
2-3 ਮਹੀਨੇ ਹੋ ਗਏ।
ਹਾਂਜੀ,
ਇੱਥੇ ਆ ਕੇ ਕਿਹੜੀਆਂ ਮੁਰਾਦਾਂ ਨੇ ਜਿਹੜੀਆਂ ਪੂਰੀਆਂ ਹੋਈਆਂ ਨੇ?
ਬਹੁਤ ਮੁਰਾਦਾਂ ਪੂਰੀਆਂ ਜੀ। ਮੇਰੇ ਬ੍ਰਦਰ ਦਾ ਬਾਂਹ ਦਾ ਆਪਰੇਸ਼ਨ ਹੋਣਾ ਸੀ, ਉਹ ਅਰਦਾਸ ਕੀਤੀ ਤਾਂ ਬਾਬਾ ਜੀ ਨੇ ਹੋਣ ਨਹੀਂ ਦਿੱਤਾ। ਡਾਕਟਰਾਂ ਨੇ ਆਪਰੇਸ਼ਨ ਬੋਲਿਆ ਸੀ ਉਹਨੂੰ।
ਅੱਛਾ, ਮਤਲਬ ਸਾਰੇ ਦੁੱਖ ਦਰਦ ਦੂਰ।
ਹਾਂਜੀ, ਬਿਲਕੁਲ ਬਿਲਕੁਲ ਜੀ।
ਇੱਥੇ ਤੁਸੀਂ ਸੇਵਾ ਕਰ ਰਹੇ ਹੋ, ਪਹਿਲਾਂ ਵੀ ਕਰਦੇ ਹੋ ਕਿ ਅੱਜ ਪਹਿਲੀ ਵਾਰ?
ਹਾਂਜੀ, ਨਹੀਂ, ਪਹਿਲਾਂ ਵੀ ਕਰਦੇ ਸੀਗੇ, ਮਤਲਬ ਇੱਥੇ ਹੁਣ ਆਉਣ ਲੱਗੇ, ਪਹਿਲਾਂ ਹੋਰ ਜਗ੍ਹਾ ਜਾਂਦੇ ਸੀ। ਹਾਂਜੀ,
ਇੰਨੀ ਸੇਵਾ ਕਰਕੇ ਕਿੰਨਾ ਕੁ ਆਨੰਦ ਆਉਂਦਾ ਆ?
ਬਹੁਤ ਜੀ, ਏਦਾਂ ਲੱਗਦਾ ਗੁਰੂ ਦੇ ਚਰਨਾਂ 'ਚ ਹੀ ਬੈਠੇ ਹੋਏ ਹਾਂ।
ਕਿਆ ਜਿਹੜੀ ਸੰਗਤ ਘਰੇ ਬੈਠੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਉਹਨਾਂ ਨੂੰ ਇਹੀ ਚਾਹਾਂਗੇ ਕਿ ਅੱਜ ਦੀ ਜਿਹੜੀ ਨਵੀਂ ਪੀੜ੍ਹੀ ਉਹ ਵੀ ਗੁਰੂ ਦੇ ਨਾਲ ਹੀ ਜੁੜੇ, ਤਾਂ ਕਿ ਉਹ ਨਸ਼ੇ ਤੋਂ ਦੂਰ ਹੋ ਸਕਣ, ਤਾਂ ਕਿ ਗੁਰੂ ਦੇ ਨਾਲ ਹੀ ਜੁੜਨ।